ਸੀਗੀ, ਕੀ ਮੰਨਦੇ ਹੋ, ਕਿੰਨਾ ਕੁ ਇਤਿਹਾਸ ਰਚਿਆ ਅੱਜ ਦੀ ਰੈਲੀ?
ਮੈਂ ਕਹਿ ਸਕਦਾ ਵੀ ਇਤਿਹਾਸਕ ਰੈਲੀ ਹੈ। ਇਸ ਰੈਲੀ 'ਚ ਕਿਉਂਕਿ ਜਿਹੜੇ ਕਾਫੀ ਸਮੇਂ ਤੋਂ ਘਰਾਂ 'ਚ ਵੀ ਬੈਠੇ ਤੇ ਉਹ ਵੀ ਅੱਜ ਆਏ ਹੋਏ ਨੇ ਜੀ। ਵਰਕਰ ਤੋਂ ਸਾਹਿਬ ਹੀ ਹੈ ਇਸ ਗੱਲ ਦਾ, ਔਰ ਆਲ ਇੰਡੀਆ ਕਾਂਗਰਸ ਕਮੇਟੀ ਦਾ ਪ੍ਰਧਾਨ ਆ ਰਿਹਾ ਹੈ, ਉਹਨੂੰ ਸੱਦਦਾ, ਕਿਉਂਕਿ ਕਾਂਗਰਸ ਹਰ ਪਿੰਡ 'ਚ, ਹਰ ਸ਼ਹਿਰ 'ਚ, ਹਰ ਮੁਹੱਲੇ 'ਚ ਹੈ। ਇਸ ਲਈ ਉਹਨਾਂ ਦੇ ਸਵਾਗਤ ਲਈ ਹਜ਼ਾਰਾਂ ਦੀ ਤਾਦਾਦ 'ਚ ਆਏ ਨੇ। ਸਾਰਿਆਂ ਨੇ ਉਹਦਾ welcome ਔਰ ਉਹਨਾਂ ਦਾ ਸੁਣਿਆ, ਭਾਸ਼ਣ ਸੁਣਿਆ। ਜ਼ਰੂਰਤ ਵੀ ਹੈ, ਕਿਉਂਕਿ ਪੰਜਾਬ ਦੀ ਜਿਹੜੀ ਜਨਤਾ ਹੈ, ਬਦਲਾਅ ਤਾਂ ਉਹਨਾਂ ਨੇ ਕਰਤਾ, ਜਿਨ੍ਹਾਂ ਨਹੀਂ ਬਦਲਾਅ, ਜਿਹੜੇ ਕਹਿੰਦੇ ਸੀ ਅਸੀਂ ਬਦਲਾਅ, ਸਾਨੂੰ ਮੌਕਾ ਦਿਓ ਇੱਕ, ਉਹ ਆਪੇ ਬਦਲ ਗਏ। ਬਦਲਾਅ ਲਿਆਉਣ ਵਾਲੇ ਬਦਲ ਗਏ, ਲੋਕਾਂ ਤੋਂ ਮੂੰਹ ਫੇਰ ਲਿਆ, ਡਰਾਮੇਬਾਜ਼ੀ ਕਰਦੇ ਫਿਰਦੇ ਨੇ, ਸਰਕਾਰੀ ਖਜ਼ਾਨੇ ਨੂੰ ਨੁਕਸਾਨ ਹੋ ਰਿਹਾ ਔਰ ਕਰਜ਼ੇ ਲੈ ਲੈ ਕੇ ਸਰਕਾਰਾਂ ਚਲਾਉਂਦੇ ਨੇ। ਇਸ ਲਈ ਮੈਨੂੰ ਲੱਗਦਾ ਕਿ ਪੰਜਾਬ ਦੀ ਜਨਤਾ ਆਉਣ ਵਾਲੇ ਸਮੇਂ 'ਚ, ਪੰਜਾਬ ਦੀ ਜਨਤਾ ਹਮੇਸ਼ਾ ਚੰਗਾ ਫੈਸਲਾ ਕਰਦੀ ਹੈ, ਕੋਈ ਐਸੀ ਗੱਲ ਨਹੀਂ ਹੈ।
ਸਿੱਧੂ ਸਾਹਿਬ ਦੀ ਕੋਠੀ ਲੱਗੀ ਹੋਈ ਸੀ, ਬਿੱਟੂ ਜੀ ਦੀ ਕੋਠੀ ਲੱਗੀ ਹੋਈ ਸੀ, ਪਰ ਦੋਨੇ ਚਿਹਰੇ ਜਿਹਨੇ ਨੇ ਇੱਥੋਂ ਗਾਇਬ ਨੇ, ਇੱਥੋਂ ਵੀ ਗਾਇਬ ਨੇ ਤੇ ਬੜੇ ਪੋਸਟਰਾਂ ਦੇ ਉੱਪਰ ਵੀ ਜਿਹੜੇ ਨੇ ਗਾਇਬ ਨੇ। ਕੀ ਮੰਨਦੇ ਹੋ, ਕੀ ਚੱਕਰ ਹੈ?
ਦੇਖੋ, ਸਿੱਧੂ ਸਾਹਿਬ ਐਕਸ ਪ੍ਰੈਜ਼ੀਡੈਂਟ ਆ, ਉਹ ਮੈਂਬਰ ਪਾਰਲੀਮੈਂਟ ਹੈ। ਚੰਗਾ ਹੁੰਦਾ ਉਹ ਆ ਜਾਂਦੇ ਤਾਂ ਕਿ ਯੂਨਿਟੀ ਦਾ ਮੈਸੇਜ ਜਾਂਦਾ। ਔਰ ਜਿੱਥੋਂ ਤੱਕ ਮੈਨੂੰ ਪਤਾ ਹੈ, ਜੇ ਸਿੱਧੂ ਸਾਹਿਬ ਨੂੰ ਸੰਦੇਸ਼ ਗਿਆ ਹੁੰਦਾ ਹੈ ਜੀ, ਤਾਂ ਮੈਂ ਸਮਝਦਾ ਵੀ ਉਹ ਜ਼ਰੂਰ ਆਉਂਦੇ।
ਮਤਲਬ ਮੰਨਦੇ ਹੋ ਕਿ ਕੁਝ ਰਾਜਾ ਵੜਿੰਗ ਤੇ ਸਿੱਧੂ ਦੇ ਵਿੱਚ ਆਪਸੀ ਕੋਈ ਤਾਨਾ
ਨਹੀਂ, ਇਹ ਕਈ ਵਾਰੀ ਪ੍ਰਧਾਨ ਦੇ ਬਾਅਦ, ਪਰ ਮੈਂ ਇਹ ਜ਼ਰੂਰ ਕਹਾਂਗਾ ਕਿ ਉਹ ਐਕਸ ਪ੍ਰੈਜ਼ੀਡੈਂਟ ਹੈ, ਉਹਨੂੰ ਬਕਾਇਦਾ ਫੋਨ ਕਰਨਾ ਚਾਹੀਦਾ ਸੀ। ਉਹਦੇ ਲਈ ਫੋਨ ਨਹੀਂ ਮਿਲਿਆ, ਉਹਦੇ ਲਈ ਪਾਸ ਵਗੈਰਾ, ਗੱਡੀ ਦਾ ਪਾਸ ਸਾਰਾ ਕਰ ਭੇਜਣਾ ਚਾਹੀਦਾ ਸੀ, ਕਿਉਂਕਿ ਉਹ ਪਪੂਲਰ ਲੀਡਰ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ, ਲੋਕਾਂ 'ਚ ਉਹਦਾ ਕਰੇਜ਼ ਹੈ। ਇਹੋ ਜਿਹੇ ਮੌਕੇ ਜੇ ਪਰਿਵਾਰ ਸਾਰਾ ਇਕੱਠਾ ਹੋ ਕੇ ਇੱਥੇ ਹੁੰਦਾ, ਦਿਖਾਈ ਦਿੰਦਾ। ਅਸੀਂ ਆਏ ਹਾਂ, ਸਾਨੂੰ ਮੈਸੇਜ ਮਿਲਿਆ, ਆਏ ਹੈ। ਇਸ ਲਈ ਚੰਗਾ ਹੁੰਦਾ ਜੇ ਸਿੱਧੂ ਨੂੰ ਇਹ ਮੈਸੇਜ ਦਿੰਦੇ, ਬੁਲਾਉਂਦੇ, ਤਾਂ ਹੋਰ ਵੀ ਚੰਗਾ ਹੁੰਦਾ।
ਲੱਗਦਾ ਨਹੀਂ ਵੀ ਜੇ ਸਿੱਧੂ ਜਿਹੜਾ ਹੈ, ਜੇ ਪਾਰਟੀ ਨਾਲ ਥੋੜੀ ਨਾਰਾਜ਼ਗੀ ਹੈ ਤਾਂ ਇਹਦਾ ਨੁਕਸਾਨ ਜਿਹੜਾ ਪਾਰਟੀ ਨੂੰ ਹੋ ਸਕਦਾ ਹੈ?
ਨਹੀਂ, ਪਾਰਟੀ ਇਹ ਕਿਸੇ ਇਕੱਲੇ ਦੀ ਨਹੀਂ ਹੈ, ਇਹ ਸਾਰਿਆਂ ਦੀ ਪਾਰਟੀ ਸਭ ਦੀ ਹੈ। ਪ੍ਰਧਾਨ ਆਏ ਗਏ, ਮੈਂ ਵੀ ਰਿਹਾ, ਮੇਰੇ ਤੋਂ ਬਾਅਦ ਕਈ ਆਏ ਨੇ, ਇਹ ਤਾਂ ਚੱਲਦਾ ਰਹਿੰਦਾ। ਪਰ ਜੇ ਤੁਸੀਂ ਪੰਜਾਬ ਦੇ ਵਿੱਚ ਯੂਨਿਟੀ ਲਿਆਉਣੀ ਹੈ, ਗਿਲੇ ਸ਼ਿਕਵੇ ਭੁਲਾ ਕੇ, ਔਰ ਚਾਹੀਦਾ ਵੀ ਹੈ ਵੀ ਬੈਠ ਕੇ ਗੱਲ ਕਰਨ, ਕਿਉਂ ਨਹੀਂ ਆਏ। ਪਰ ਮੈਨੂੰ ਜਿੱਥੋਂ ਤੱਕ ਪਤਾ ਹੈ, ਜੇ ਉਹਨੂੰ ਮੈਸੇਜ ਜਾਂਦਾ, ਉਹ ਜ਼ਰੂਰ ਆਉਂਦਾ।
ਰਵਨੀਤ ਸਿੰਘ ਬਿੱਟੂ ਵੀ ਨਹੀਂ ਆਏ।
ਹੋ ਸਕਦਾ ਹੈ ਇਹ ਬਿੱਟੂ ਨੂੰ ਪੁੱਛਿਓ, ਔਰ ਮੈਂਬਰ ਪਾਰਲੀਮੈਂਟ ਹੈ, ਉਹਨੂੰ ਵੀ ਆਉਣਾ ਚਾਹੀਦਾ ਸੀ, ਕਿਉਂਕਿ ਆਰਗੇਨਾਈਜ਼ਰ ਤਾਂ ਇਸ ਫੰਕਸ਼ਨ ਦੇ ਉਹਦੇ ਪਰ ਪੋਤੇ ਹੀ ਹੈ ਸਰਦਾਰ ਬੇਅੰਤ ਸਿੰਘ ਦੇ। ਜੇ ਇੱਕ ਪੋਤਾ ਆਰਗੇਨਾਈਜ਼ ਕਰਦਾ, ਦੂਏ ਸਾਰੇ ਉਹ ਟੱਬਰ ਆਰਗੇਨਾਈਜ਼ ਕਰ ਰਿਹਾ, ਇਸ ਲਈ ਉਹਨੂੰ ਆਉਣਾ ਚਾਹੀਦਾ।